ਸ਼ਬਦ ਗਿਆਨ ਪੇਜ ਨੰਬਰ ਅਠਾਈ। ਰਾਮ ਬਾਜ਼ਾਰ ਜਾ, ਕਮਲਾ ਅਖਬਾਰ ਪੜ੍ਹ, ਰਾਜਾ ਜਲ ਨਾਲ ਗਾਗਰ ਭਰ, ਕਰਤਾਰ ਵਾਜਾ ਨਾ ਵਜਾ, ਤਾਇਆ ਆ ਗਾਜਰ ਖਾ, ਕਾਕਾ ਅਰਦਾਸ ਕਰ। ਕਰ ਕਰ ਕਾਕਾ ਅਰਦਾਸ ਕਰ, ਲਿਖ ਲਓ ਯਹਾਂ ਪਰ। ਅੰਤਰ ਸਮਝੋ। ਮਨ, ਮੰਮੇ ਕੰਨਾ ਮਾਨ ਅੰਨਾ ਮਾਨ, ਕਰ ਕਰ ਕੰਨਾ ਕਾਰ ਕਾਰ, ਚੱਚਾ ਚੱਲ, ਚੱਚੇ ਕੰਨਾ ਚਾਲ ਚਾਲ। ਅਭਿਆਸ। ਚਿੱਤਰ ਵੇਖ ਕੇ ਕੰਨਾ ਲਗਾਓ। ਕੱਕਾ ਕੰਨਾ ਰੱਰਾ ਘਰ, ਹਾਹਾ ਕੰਨਾ ਰੱਰਾ ਹਾਰ, ਵੱਵਾ ਕੰਨਾ ਜੱਜੇ ਕੰਨਾ ਜਾ ਵਾਜਾ, ਧੱਦਾ ਕੰਨਾ ਗੱਗੇ ਕੰਨਾ ਗਾ ਧਾਗਾ। ਸਹੀ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਤਾਇਆ ਡੈਸ਼ ਖਾ, ਗਾਜਰ ਔਰ ਹਾਰ, ਤਾਇਆ ਗਾਜਰ ਖਾ। ਕਾਕਾ ਡੈਸ਼ ਕਰ, ਕਾਕਾ ਅਰਦਾਸ ਕਰ। ਇਹ ਜੇ ਆਪਾਂ ਇਹ ਬੁੱਕ ਰੀਡਿੰਗ ਪੜ੍ਹੀ ਹੋਏਗੀ ਤਾਂ ਹੀ ਆਪਾਂ ਨੂੰ ਇਹ ਖਾਲੀ ਥਾਵਾਂ ਤੇ ਇਹ ਫਿਲਅਪਸ ਕਰਨੇ ਆਉਣਗੇ। Thanks, have a nice day.